ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel Mrs Sandhu lifestyle ਤੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਮਿਲਾਉਣ ਲੱਗੇ ਹਾਂ ਇੱਕ ਜੀਵ ਨਾਲ। ਤੁਸੀਂ ਦੇਖ ਸਕਦੇ ਹੋ ਇਹ ਕਬੂਤਰ ਹੈ। ਇਹ ਅੱਜ ਸਾਨੂੰ ਵਿਚਾਰਾ ਪਿਆ ਮਿਲਿਆ ਸੀਗਾ ਵਿਹੜੇ 'ਚ ਪਰਲੇ ਪਾਸੇ ਹਵੇਲੀ ਵਾਲੀ ਸਾਈਡ ਤੇ। ਉੱਥੇ ਦੇਖਿਆ ਸਾਡੀ ਗੁੰਜਨ ਨੇ, ਤੇ ਗੁੰਜਨ ਨੇ ਜਦੋਂ ਇਹਨੂੰ ਦੇਖਿਆ ਤਾਂ ਮੇਰੇ ਕੋਲ ਲੈ ਕੇ ਆਈ, ਭਾਬੀ ਜੀ ਵੀ ਐਵੇਂ ਕਰਕੇ ਇੱਕ ਕਬੂਤਰ ਹੈ, ਉੱਡ ਨਹੀਂ ਰਿਹਾ। ਤੇ ਮੈਂ ਕਿਹਾ ਦਿਖਾ, ਤੇ ਫਿਰ ਦੇਖਿਆ ਤਾਂ ਪਤਾ ਨਹੀਂ ਉੱਡ ਨਹੀਂ ਸੀ ਰਿਹਾ। ਸਾਨੂੰ ਸਮਝ ਨਹੀਂ ਆਈ ਵੀ ਇਹ ਕਿਉਂ ਨਹੀਂ ਸੀ ਉੱਡ ਰਿਹਾ। ਪਤਾ ਨਹੀਂ ਇਹਦੇ ਖੰਭ ਗਿੱਲੇ ਹੋਏ ਸੀ, ਐਂ ਲੱਗ ਰਿਹਾ ਸੀ ਜਿਵੇਂ ਗੋਹੇ ਵਾਲੇ ਪਾਣੀ 'ਚ ਰਿਹਾ ਅਤੇ ਇਹਦੇ ਖੰਭ ਨਾ ਉੱਡ ਨਹੀਂ ਸੀ ਰਹੇ ਬਿਲਕੁਲ ਵੀ, ਉੱਡਣ ਦੀ ਕੋਸ਼ਿਸ਼ ਵੀ ਨਹੀਂ ਸੀ ਕਰ ਰਿਹਾ ਇਹ। ਸਾਨੂੰ ਐਂ ਸੀ ਵੀ ਪਤਾ ਨਹੀਂ ਬਿਮਾਰ ਵਗੈਰਾ ਨਾ ਹੋਵੇ। ਅਤੇ ਫਿਰ ਜਦੋਂ ਜਸਨੂਰ ਆਇਆ ਸਕੂਲ ਤੋਂ, ਅਸੀਂ ਉਹਨੂੰ ਦੱਸਿਆ ਅਤੇ ਉਹਨੇ ਵੀ ਦੇਖਿਆ। ਫਿਰ ਡੈਡੀ ਉਹਨਾਂ ਨੇ ਕਿਹਾ ਵੀ ਇਹਨੂੰ ਕਮਾਦ ਥੋੜ੍ਹਾ ਜਿਹਾ ਲੱਗਿਆ ਹੋਇਆ ਆਪਣੀ ਕਿਆਰੀ 'ਚ ਪਰਲੇ ਪਾਸੇ, ਵੀ ਉੱਥੇ ਰੱਖਿਆ ਉਹ। ਅਤੇ ਸਾਨੂੰ ਇਹ ਹੋ ਗਿਆ ਵੀ ਜੇ ਉੱਥੇ ਰੱਖਿਆ ਇਹਨੂੰ ਰਾਤ ਨੂੰ ਕਿਤੇ ਬਿੱਲੀ ਬੁੱਲੀ ਨਾ ਖਾ ਜੇ, ਹੈ ਨਾ। ਬਿੱਲੀ ਆਉਂਦੀ ਆ ਸਾਡੇ ਇੱਧਰ। ਅਤੇ ਅਸੀਂ ਨਾ ਜਸਨੂਰ ਨੂੰ ਦੱਸਤਾ। ਜਦੋਂ ਜਸਨੂਰ ਸਕੂਲੋਂ ਆਇਆ, ਫਿਰ ਜਸਨੂਰ ਕਹਿੰਦਾ, ਮੰਮਾ ਇਹਨੂੰ ਰੱਖ ਲਈਏ ਆਪਾਂ? ਅਤੇ ਫਿਰ ਅਸੀਂ ਕਿਹਾ ਵੀ ਚੱਲ, ਮੈਂ ਆਖਿਆ ਰੱਖਣਾ ਤਾਂ ਕੀ ਹੈ, ਵੀ ਚੱਲ ਜਿੰਨਾ ਚਿਰ ਨਹੀਂ ਉੱਡਦਾ ਉਨਾ ਚਿਰ ਆਪਾਂ ਲੈ ਆਉਂਦੇ ਹਾਂ ਇਹਨੂੰ ਅੰਦਰ, ਹੈ ਨਾ। ਅਤੇ ਚੱਲ ਜਸਨੂਰ ਨੇ ਇਹਦਾ ਨਾਮ ਮੈਂ ਰੱਖਿਆ ਚੀਂਚੀ ਅਤੇ ਜਸਨੂਰ ਨੇ ਇਹਦਾ ਨਾਮ ਰੱਖਤਾ ਟੀਟਨੀ। ਅਤੇ ਲਓ ਜੀ, ਉਸ ਤੋਂ ਬਾਅਦ ਨਾ ਅਸੀਂ ਇਹਨੂੰ ਦਾਣਾ ਦੂਣਾ ਪਾਇਆ ਅਤੇ ਜਸਨੂਰ ਨੇ ਬੜਾ ਸੋਹਣਾ ਇਹਦਾ ਘਰ ਕੁਰਾ, ਦੇਖੋ ਤੁਸੀਂ ਦੇਖ ਸਕਦੇ ਹੋ ਪਿੱਛੇ ਵੀਡੀਓ 'ਚ ਕਿੰਨਾ ਸੋਹਣਾ ਬਣਾ ਤਾ, ਹੈ ਨਾ ਜੀ। ਫਿਰ ਇਹਨੂੰ ਅਸੀਂ ਵਿੱਚ ਰੱਖਤਾ ਅਤੇ ਬੜਾ ਗੁੰਮਸੁੰਮ ਜਿਹਾ ਬੈਠਾ ਰਿਹਾ। ਪਤਾ ਨਹੀਂ ਇਹਨੇ ਥੋੜ੍ਹਾ ਬਹੁਤਾ ਦਾਣਾ ਪਾਣੀ ਖਾਧਾ। ਅਤੇ ਚਲੋ ਜੀ, ਅਸੀਂ ਇਹਨੂੰ ਇੱਥੇ ਰੱਖੀ ਰੱਖਿਆ ਅੰਦਰ, ਬੂਹੇ ਢੋਤੇ ਸੀ ਅਸੀਂ ਵੀ ਕੋਈ ਬਿੱਲੀ ਬੁੱਲੀ ਨਾ ਅੰਦਰ ਆ ਜੇ। ਅਤੇ ਕਮਰੇ 'ਚ ਇਹ ਚੱਲ ਬੈਠਾ ਰਿਹਾ। ਅਤੇ ਜਦੋਂ ਮੈਂ ਸਵੇਰੇ ਉੱਠੀ ਹਾਂ, ਫਿਰ ਇਹ ਇੱਥੇ ਖੇਡਦਾ ਪਿਆ ਸੀ ਸੋਫਿਆਂ ਕੋਲ। ਸੋਫਿਆਂ ਥੋੜ੍ਹਾ ਮਿਸਤਰੀ ਜਿਹਾ ਲੱਗਣ ਕਰਕੇ ਆਪਾਂ ਸਮਾਨ ਸਮੂਨ ਇੱਧਰ ਉੱਧਰ ਕੀਤਾ ਪਿਆ ਅਤੇ ਉਹ ਵੀ ਸੈਟਿੰਗ ਕਰਨੀ ਹੈ ਹਜੇ, ਤਾਂ ਕਰਕੇ। ਅਤੇ ਉਸ ਤੋਂ ਬਾਅਦ ਨਾ ਫਿਰ ਅਸੀਂ ਲਾਉਂਦੇ ਹੁੰਦੇ ਹਾਂ ਪਾਠ। ਅਤੇ ਜਦੋਂ ਪਾਠ ਲਾਇਆ ਤਾਂ ਉੱਥੇ ਜਾ ਕੇ ਨਾ ਬੈਠਾ ਰਿਹਾ, ਥੋੜ੍ਹੀ ਕੁ ਦੇਰ ਪਾਠ ਸੁਣਦਾ ਰਿਹਾ। ਫਿਰ ਇਹ ਥੋੜ੍ਹਾ ਜਿਹਾ ਐਕਟਿਵ ਜਿਹਾ ਹੋ ਗਿਆ, ਹੈ ਨਾ। ਫਿਰ ਖੰਭ ਖੁੰਭ ਜਿਹੇ ਝਾੜਨ ਲੱਗ ਗਿਆ, ਆਪਣੀਆਂ ਅੰਗੜਾਈਆਂ ਵਗੈਰਾ ਲੈਣ ਲੱਗ ਗਿਆ। ਫਿਰ ਮੈਂ ਜਸਨੂਰ ਨੂੰ ਕਿਹਾ ਵੀ ਉੱਠ ਜਾ ਬੇਟੇ ਅਤੇ ਦੇਖੀਏ ਚੱਲ ਆਪਾਂ ਵੀ ਜੇ ਉੱਡਦਾ ਤਾਂ ਆਪਾਂ ਇਹਨੂੰ ਉਡਾ ਦਿੰਦੇ ਹਾਂ, ਹੈ ਨਾ। ਆਪਾਂ ਅੰਦਰ ਕਿੰਨਾ ਕੁ ਚਿਰ ਇਹਨੂੰ ਵਿਚਾਰੇ ਨੂੰ ਰੱਖਣਾ। ਅਤੇ ਉਸ ਤੋਂ ਬਾਅਦ ਜਸਨੂਰ ਨੂੰ ਮੈਂ ਉਠਾ ਕੇ ਲਿਆਂਦਾ ਅਤੇ ਫਿਰ ਜਸਨੂਰ ਨੇ ਬੂਹਾ ਬਾਵਾ ਖੋਲ੍ਹਿਆ, ਕਿਉਂਕਿ ਜੇ ਮੈਂ ਇਹਨੂੰ ਬਾਹਰ ਕੱਢ ਦਿੰਦੀ, ਜਸਨੂਰ ਨੇ ਕਹਿਣਾ ਸੀ ਕਿਉਂ ਕੱਢਿਆ ਮੰਮਾ, ਹੈ ਨਾ ਤੁਸੀਂ। ਅਤੇ ਹੁਣ ਇਹ ਬਿਲਕੁਲ ਠੀਕ ਤੁਰ ਫਿਰ ਰਿਹਾ, ਪਰ ਉੱਡ ਨਹੀਂ ਸੀ ਰਿਹਾ ਹਜੇ ਵੀ ਲੱਗ ਰਿਹਾ ਸੀ। ਅਤੇ ਅਸੀਂ ਬੂਹਾ ਖੋਲ੍ਹਤਾ, ਇੱਕ ਵਾਰ ਤਾਂ ਇਹ ਡਰ ਗਿਆ, ਫਿਰ ਇਹ ਚਲਾ ਗਿਆ। ਅਤੇ ਫਿਰ ਅਸੀਂ ਨਾ ਬੂਹਾ ਖੁੱਲ੍ਹਾ ਰੱਖਿਆ। ਫਿਰ ਇਹ ਜਦੋਂ ਇਹਨੂੰ ਚਾਨਣ ਦਾ ਮਤਲਬ ਅਹਿਸਾਸ ਹੋਇਆ ਵੀ ਇੱਧਰਲੇ ਪਾਸੇ ਚਾਨਣ ਹੈ, ਫਿਰ ਇਹ ਉੱਧਰ ਨੂੰ ਜਾਣਾ ਇਹਨੇ ਸ਼ੁਰੂ ਕੀਤਾ ਵੀ ਮੈਂ ਬਾਹਰ ਜਾਵਾਂ। ਅਤੇ ਇੱਕੋ ਦਮ ਪਤਾ ਨਹੀਂ ਪਰਦਾ ਹਿੱਲਿਆ ਜਾਂ ਕੀ ਚੀਜ਼ ਹੋਈ, ਇਹ ਗਿਆ ਇੱਕ ਵਾਰ ਬਾਹਰ ਅਤੇ ਡਰ ਕੇ ਵਾਪਸ ਫੇਰ ਆ ਗਿਆ। ਜਦੋਂ ਇਹ ਵਾਪਸ ਆ ਗਿਆ, ਫਿਰ ਅਸੀਂ ਬੂਹਾ ਖੁੱਲ੍ਹਾ ਹੀ ਛੱਡਤਾ ਅਸੀਂ ਪਰਦੇ ਪੁਰਦੇ ਪਰਾਂ ਕਰਤੇ। ਸਾਨੂੰ ਇਹ ਸੀ ਵੀ ਚੱਲ ਜੇ ਇਹਨੇ ਬਾਹਰ ਜਾਣਾ, ਵਿਚਾਰਾ ਆਜ਼ਾਦ ਹੋ ਜਾਏਗਾ, ਵੀ ਅਸੀਂ ਇਹਨੂੰ ਕਮਰਿਆਂ 'ਚ ਕਾਹਤੋਂ ਰੱਖਣਾ, ਹੈ ਨਾ। ਅਤੇ ਲਓ ਜੀ, ਫਿਰ ਨਾ ਇਹ ਗਿਆ ਇੱਕ ਵਾਰ, ਫਿਰ ਇਹ ਵਾਪਸ ਆ ਗਿਆ। ਅਤੇ ਜਦੋਂ ਇਹ ਜਾ ਕੇ ਉਸ ਤੋਂ ਬਾਅਦ ਇਹਨੂੰ ਇਹ ਹੋ ਗਿਆ ਵੀ ਮੈਂ ਜਾਵਾਂ ਹੁਣ। ਫਿਰ ਇਹ ਆਣ ਕੇ ਅਤੇ ਉਸ ਤੋਂ ਬਾਅਦ ਫਿਰ ਇਹ ਚੱਲਾ ਅਤੇ ਇਹ ਚਲਾ ਗਿਆ ਫਿਰ ਬਾਹਰ। ਤੁਸੀਂ ਇੱਥੇ ਅੱਗੇ ਵੀਡੀਓ 'ਚ ਦੇਖਿਓ, ਹੁਣ ਚਲਾ ਜਾਏਗਾ ਬਾਹਰ। ਅਤੇ ਜਾ ਕੇ ਨਾ ਇਹ ਖੇਡਣ ਖੁੱਡਣ ਲੱਗ ਗਿਆ ਵਿਹੜੇ 'ਚ। ਉਸ ਤੋਂ ਬਾਅਦ ਦਾਣਾ ਦੂਣਾ ਚੁਗਣ ਲੱਗ ਗਿਆ, ਕਿਆਰੀ ਵੱਲ ਨੂੰ ਚਲਾ ਗਿਆ। ਪਰ ਇਹ ਉੱਡ ਨਹੀਂ ਸੀ ਰਿਹਾ। ਸਾਨੂੰ ਫਿਕਰ ਸੀ ਵੀ ਕਿਤੇ ਕੋਈ ਕੁੱਤਾ ਕੱਤਾ ਜਾਂ ਬਿੱਲੀ ਇਹਨੂੰ ਫੜ ਨਾ ਲਵੇ।
ਫਿਰ ਅਸੀਂ ਇਹਨੂੰ ਛੱਡਿਆ ਕਿਆਰੀ 'ਚ, ਹੈ ਨਾ। ਕਿਆਰੀ 'ਚ ਇਹ ਖੇਡਦਾ ਖੂਡਦਾ ਰਿਹਾ ਉੱਥੇ ਹੀ ਅਤੇ ਬਸ ਇਹਦਾ ਜਿੱਧਰ ਨੂੰ ਦਿਲ ਕਰ ਰਿਹਾ ਸੀ। ਇਹਦਾ ਜਿਹੜਾ ਡੱਬਾ ਬਣਾਇਆ ਸੀ ਜਸਨੂਰ ਨੇ, ਦਾ ਘਰ ਬਣਾਇਆ ਐਡਾ ਸੋਹਣਾ, ਉਹ ਵੀ ਅਸੀਂ ਬਾਹਰ ਰੱਖਤਾ ਅਤੇ ਦਾਣਾ ਪਾਣੀ ਵੀ ਅਸੀਂ ਬਾਹਰ ਰੱਖਤਾ, ਹੈ ਨਾ। ਅਤੇ ਉਸ ਤੋਂ ਬਾਅਦ ਇਹ ਨਾ ਕਿਆਰੀ ਕਿਊਰੀ 'ਚ ਖੇਡ ਖੂਡ ਕੇ ਕਦੀ ਵਿਹੜੇ 'ਚ ਆ ਗਿਆ, ਕਦੀ ਉਰਾਂ ਨੂੰ ਆ ਗਿਆ, ਬੂਹੇ ਕੋਲ ਵੀ ਆ ਗਿਆ। ਸਾਨੂੰ ਇਹ ਸੀ ਵੀ ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ ਦੁਬਾਰਾ ਅਤੇ ਅਸੀਂ ਕਿਹਾ ਵੀ ਚੱਲ ਜੇ ਇਹਨੇ ਬਹਿਣਾ ਤਾਂ ਬਹਿ ਵੀ ਜਾਵੇ, ਸਾਨੂੰ ਕੀ ਵਿਚਾਰਾ ਕਹਿਣਾ ਹੈ ਨਾ ਇਹਨੇ। ਅਤੇ ਉਸ ਤੋਂ ਬਾਅਦ ਕਿਆਰੀ 'ਚ ਨਾ ਜਸਨੂਰ ਚਲਾ ਗਿਆ ਅਤੇ ਇਹਨੂੰ ਮਤਲਬ ਉਡਾਉਣ ਦੀ ਕੋਸ਼ਿਸ਼ ਕੀਤੀ ਅਸੀਂ ਵੀ ਚੱਲ ਫੜਦੇ ਹਾਂ, ਹੈ ਨਾ। ਇਹਨੇ ਜਸਨੂਰ ਨੇ ਇੱਕ ਦੋ ਵਾਰੀ ਇਹਨੂੰ ਟਰਾਈ ਕੀਤਾ ਫੜਨ ਦਾ ਅਤੇ ਫੜਿਆ ਨਹੀਂ ਗਿਆ। ਫਿਰ ਉੱਡ ਕੇ ਨਾ ਇਹ ਵਿਹੜੇ 'ਚ ਆ ਗਿਆ ਅਤੇ ਉਸ ਤੋਂ ਬਾਅਦ ਇਹ ਮੰਜੀ ਥੱਲੇ ਬੈਠਾ ਰਿਹਾ ਕਾਫੀ ਦੇਰ। ਫਿਰ ਅਸੀਂ ਕਿਹਾ ਵੀ ਪਤਾ ਨਹੀਂ ਉੱਡੇਗਾ ਕਿ ਨਹੀਂ, ਇਹਨੂੰ ਕੁਛ ਚੀਜ਼ ਨਾ ਕੋਈ, ਸਾਨੂੰ ਇਹੀ ਡਰ ਸੀ ਵੀ ਕੋਈ ਬਿੱਲੀ ਬੁੱਲੀ ਨਾ ਖਾ ਜਾਏ ਜਾਂ ਕੁੱਤਾ ਨਾ ਖਾ ਜਾਏ। ਅਤੇ ਉਸ ਤੋਂ ਬਾਅਦ ਨਾ ਇਹ ਆਇਆ ਜਦੋਂ ਲਾਸਟ ਦੇ ਵਿੱਚ ਅਤੇ ਆਣ ਕੇ ਵਿਹੜੇ ਦੇ ਵਿੱਚ ਐਵੇਂ ਮਤਲਬ ਖੰਭ 'ਚ ਤਾਂ ਵੈਸੇ ਖਿਲਾਰਨ ਲੱਗ ਗਿਆ ਸੀ ਅਤੇ ਵਿਹੜੇ ਦੇ ਵਿੱਚ ਆਇਆ, ਜਸਨੂਰ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਤਾਂ ਇਹਦੇ ਪੈਰਾਂ 'ਚ ਨਾ ਵਾਲ ਜਿਹੇ ਫਸ ਗਏ, ਉਹ ਵੀ ਅਸੀਂ ਕੱਢਤੇ ਸੀਗੇ। ਵਿਚਾਰਾ ਐਵੇਂ ਅੜ ਅੜ ਕੇ ਜੇ ਤੁਰ ਰਿਹਾ ਸੀ। ਅਤੇ ਉਸ ਤੋਂ ਬਾਅਦ ਇਹ ਆ ਗਿਆ ਅਤੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਫਿਰ ਇਹ ਉੱਡ ਕੇ ਲਾਸਟ 'ਚ ਜਾ ਕੇ ਹਵੇਲੀ ਵਾਲੇ ਬਾਥਰੂਮ ਦੇ ਬੂਹੇ 'ਤੇ ਜਾ ਕੇ ਬਹਿ ਗਿਆ। ਉਸ ਟਾਈਮ ਹੀ ਮੈਂ ਇਹਨੂੰ ਲਾਸਟ ਦੇਖਿਆ। ਉਸ ਤੋਂ ਬਾਅਦ ਪਤਾ ਨਹੀਂ ਹੁਣ ਇਹ ਕਿੱਥੇ ਗਿਆ, ਉੱਡ ਗਿਆ ਜਾਂ ਕੀ ਕੀਤਾ। ਅਤੇ ਕੋਈ ਤਾਂ ਕਹੀ ਜਾਂਦਾ ਜਿਹੜਾ ਸਾਡਾ ਵੀ ਡੋਗੀ ਰੱਖਿਆ ਹੋਇਆ ਬੂਜ਼ੋ, ਵੀ ਉਹਨੇ ਖਾ ਲਿਆ। ਗੁੰਜਨ ਕਹੀ ਜਾਂਦੀ ਹੈ ਵੀ ਉਹਨੇ ਤਾਂ ਨਹੀਂ ਖਾ ਲਿਆ, ਵੀ ਦਿਸਣ ਨਹੀਂ ਡਿਆ। ਜਸਨੂਰ ਵੀ ਕਹੀ ਜਾਂਦਾ ਵੀ ਮੰਮਾ ਲੱਗਦਾ ਬੂਜ਼ੋ ਨੇ ਤਾਂ ਨਹੀਂ ਖਾ ਲਿਆ, ਪਰ ਬੂਜ਼ੋ ਵੈਸੇ ਐਡੀ ਛੇਤੀ ਕੋਈ ਚੀਜ਼ ਖਾਂਦਾ ਨਹੀਂ ਗਾ ਐਵੇਂ ਫੜ ਕੇ। ਅਤੇ ਲਾਸਟ ਟਾਈਮ ਅਸੀਂ ਇਹਨੂੰ ਉਹਦੇ ਬਾਥਰੂਮ ਵਾਲੇ ਬੂਹੇ ਦੇ ਉੱਪਰ ਦੇਖਿਆ ਜਦੋਂ ਉੱਡ ਕੇ ਗਿਆ। ਇੰਨਾ ਸ਼ੁਕਰ ਹੈ ਵੀ ਉੱਡਣ ਲੱਗ ਗਿਆ ਸੀ। ਬਾਕੀ ਹੁਣ ਪਤਾ ਨਹੀਂ ਵੀ ਕਿੱਥੇ ਗਿਆ। ਜਦੋਂ ਵੀ ਹੁਣ ਮੈਨੂੰ ਦਿਖਿਆ ਜਾਂ ਵੀ ਮੈਨੂੰ ਪਤਾ ਲੱਗਿਆ ਵੀ ਇਹ ਹੈਗਾ। ਹੁਣ ਵੈਸੇ ਕਬੂਤਰ ਕਾਫੀ ਰਹਿੰਦੇ ਨੇ ਉੱਥੇ ਅਤੇ ਪਤਾ ਨਹੀਂ ਲੱਗਦਾ। ਅਤੇ ਬਾਕੀ ਹੁਣ ਪਤਾ ਨਹੀਂ, ਜਦੋਂ ਹੁਣ ਪਤਾ ਲੱਗੇਗਾ ਤਾਂ ਫਿਰ ਮੈਂ ਤੁਹਾਨੂੰ ਨਵੀਂ ਅਪਡੇਟ ਜ਼ਰੂਰ ਦੇਵਾਂਗੀ। ਅਤੇ ਤੁਸੀਂ ਵੀ ਦੱਸਿਓ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਜਾਂ ਕੀ ਹਿਸਾਬ ਕਿਤਾਬ ਹੈ। ਤੁਸੀਂ ਕੁਛ ਕਹਿਣਾ ਚਾਹੋ ਤਾਂ ਦੱਸਿਓ ਜ਼ਰੂਰ ਕਮੈਂਟ ਵਗੈਰਾ ਕਰਕੇ। ਅਤੇ ਲਓ ਜੀ, ਇਹ ਸੀ ਅੱਜ ਦੀ ਆਪਣੀ ਨਿੱਕੀ ਜਿਹੀ ਸਟੋਰੀ। ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ। Till then, bye bye, thank you.